ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ, ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਝ ਕੀਤਾ ਸੀਗਾ, ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ, ਇਹ ਕੋਈ ਰਿਸ਼ਵਤ ਵਾਲਾ ਜਾਂ ਕੁਝ ਵੀ ਮਾਮਲਾ। ਲੇਕਿਨ ਜੇ ਇਹ ਸਿੱਧੇ ਇਹਦੇ ਧੌਣ ਚ ਕਿੱਲਾ ਚੰਗੀ ਤਰੀਕੇ ਗੱਡਿਆ ਹੋਇਆ, ਜੇ ਨਹੀਂ ਨਿਕਲ ਰਿਹਾ, ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ? ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਹੈ ਇਹਦੇ ਵਿੱਚ, ਠੀਕ ਹੈ? ਦੇਖੋ, ਜੇ ਕਿਸੇ ਬਗਾਨੇ ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ। ਮੈਨੂੰ ਨਹੀਂ ਪਤਾ ਉਹ ਲੀਡਰ ਸੀ, ਚਾਹੇ ਉਹ ਪੁਲਿਸ ਵਾਲਾ ਸੀ, ਚਾਹੇ ਉਹ ਨੌਕਰ ਸੀ, ਚਾਹੇ ਉਹ ਕੰਮ ਵਾਲਾ ਸੀ, ਮੈਨੂੰ ਨਹੀਂ ਪਤਾ। ਉਸ ਵੇਲੇ ਮੈਂ ਆਰਟਿਸਟ ਸੀਗੀ ਤੇ ਉਹ ਉਸ ਵੇਲੇ ਆਡੀਅੰਸ ਸੀਗਾ ਮੇਰਾ। ਜਿਹਦੇ ਨਾਲ ਮੇਰਾ ਵਿਵਾਦ ਆ, ਉਹ ਆਹ ਮੁੰਡਾ ਹੈ।
ਰੱਖੋ, ਉੱਥੇ ਰੱਖੋ। ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ
ਜਿਹਦੇ ਨਾਲ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ।
ਇਹਨੇ ਗਲਾਸ ਮਾਰਿਆ ਸੀ?
ਇਹਨੇ ਮਾਰਿਆ ਸੀ। ਮੇਰਾ ਫੋਨ ਕਿੱਥੇ ਗਿਆ?
ਤੇ Simar, ਹੁਣ ਅੱਗੇ ਕੀ? ਅੱਜ ਤਾਂ ਤੁਸੀਂ ਇਕੱਠ ਕਰ ਲਿਆ ਵਾ, ਅੱਗੇ ਕੀ ਹੁਣ ਤੁਸੀਂ ਸੋਚਿਆ ਕਿ ਕੀ ਪਲੈਨਿੰਗ ਹੈ ਤੁਹਾਡੀ? ਤੁਸੀਂ ਨਾਲ ਦੀ ਨਾਲ ਗੱਲਬਾਤ ਕਰਨੀ ਵੀ।
ਬਕਾਇਦਾ SHO ਸਾਹਿਬ ਨੇ ਮੈਨੂੰ ਫੋਟੋਆਂ ਭੇਜੀਆਂ ਉਹਨਾਂ ਦੀਆਂ ਕਿ ਤੁਸੀਂ ਪਹਿਚਾਨ ਕਰੋ ਇਹਨਾਂ ਦੀ।
ਇਹ ਜਿਹੜੇ ਮੁੰਡੇ ਫੜੇ ਜੀ, ਉਹਨਾਂ ਦੀ ਪਛਾਣ ਤੁਸੀਂ ਕਰਾ ਲੱਗੇ?
ਦੇਖੋ, ਇਹ ਮੁੰਡੇ ਜੀ ਉੱਥੇ ਵਿਆਹ ਤੇ ਮੌਜੂਦ ਸੀਗੇ।
ਇੱਕ ਮਿੰਟ, ਐਕਸਟੈਂਡ ਕਰ ਲਓ, ਆਪਣੇ ਸਾਹਮਣੇ ਰੱਖ ਲਓ, ਸਾਹਮਣੇ।
ਸਭ ਤੋਂ ਪਹਿਲਾਂ ਤੁਸੀਂ
ਇੱਕ ਹਿਲਾਓ ਨਾ, ਮੋਬਾਈਲ ਹਿਲਾਓ ਨਾ, ਹਿਲਾਓ, ਨੀਚੇ ਰੱਖੋ ਆਪਣੇ ਕੋਲ, ਆਪਣੇ ਕੋਲ।
ਇੱਥੇ ਰੱਖੋ।
ਥੋੜਾ ਨੇੜੇ ਕਰ ਦਿਓ ਆਪਣੇ।
ਇਹ ਕੌਣ ਹੈ ਜੀ ਮੁੰਡੇ ਦੀ ਪੇਟੀ ਫੋਟੋ ਸਾਰੇ?
ਇਹ ਮੁੰਡਾ ਉਹਨਾਂ ਨੇ ਫੜਿਆ ਸੀਗਾ ਜਿਹਦਾ ਨਾਮ ਜਗਰੂਪ ਦੱਸਿਆ ਜਾ ਰਿਹਾ, ਠੀਕ ਹੈ? ਤੇ ਇਸ ਵਿਚਾਰੇ ਦੀ ਕੋਈ ਗਲਤੀ ਨਹੀਂ ਹੈ ਇਹਦੇ ਵਿੱਚ, ਠੀਕ ਹੈ? ਦੇਖੋ, ਜੇ ਕਿਸੇ ਬਗਾਨੇ ਮਾਂ ਦੇ ਪੁੱਤ ਛਿੱਤਰ ਪੈ ਜਾਣ, ਉਹਦਾ ਰਿਮਾਂਡ ਲਿਆ ਜਾਵੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗੇ ਕਿ ਯਾਰ ਇਹ ਤਾਂ ਉਹ ਸੀ ਹੀ ਨਹੀਂ ਜਿੱਤੋਂ ਬਕਾਇਆ ਜਾ ਰਿਹਾ ਆ।
ਇਹ ਪੁਲਿਸ ਦਾ ਜਿਹੜਾ ਲੀਡਰ ਹੈ, ACP ਦਾ ਲੀਡਰ, ਉਹ ਕੁਝ ਕਹਿ ਰਹੇ ਤੁਸੀਂ?
ਮੈਨੂੰ ਨਹੀਂ ਜੀ ਪਤਾ, ਮੇਰੇ ਵਾਸਤੇ ਇਹ ਆਡੀਅੰਸ ਸੀਗੀ ਉਸ ਦਿਨ।
ਓਕੇ।
ਠੀਕ ਹੈ ਨਾ? ਉਹ ਪੁਲਿਸ ਦਾ ਲੀਡਰ ਸੀ।
ਸ਼ਖਸ ਉਹ ਨਹੀਂ ਹੈਗਾ ਜਿਹਨੇ ਗਲਾਸ
ਮੈਨੂੰ ਨਹੀਂ ਪਤਾ ਉਹ ਲੀਡਰ ਸੀ, ਚਾਹੇ ਉਹ ਪੁਲਿਸ ਵਾਲਾ ਸੀ, ਚਾਹੇ ਉਹ ਨੌਕਰ ਸੀ, ਚਾਹੇ ਉਹ ਕੰਮ ਵਾਲਾ ਸੀ, ਮੈਨੂੰ ਨਹੀਂ ਪਤਾ। ਉਸ ਵੇਲੇ ਮੈਂ ਆਰਟਿਸਟ ਸੀਗੀ ਤੇ ਉਹ ਉਸ ਵੇਲੇ ਆਡੀਅੰਸ ਸੀਗਾ ਮੇਰਾ, ਰਾਈਟ ਨਾ? ਉਸ ਵੇਲੇ ਮੇਰਾ ਉਹ ਆਡੀਅੰਸ ਸੀਗਾ ਤੇ ਉਸ ਟਾਈਮ ਮੈਂ ਇੱਕ ਪਰਫਾਰਮਰ ਸੀਗੀ, ਜਿਹਨੂੰ ਆਪਾਂ ਡਾਂਸਰ ਕਹਿ ਦਿੰਦੇ, ਉਹ ਸੀਗੀ। ਤੇ ਲੇਕਿਨ ਜਿਹੜਾ ਮੁੱਦਾ ਪਹਿਲਾਂ ਵੀ ਆਪਣਾ ਉੱਠਿਆ ਕਿ ਦੇਖੋ ਜੀ, ਰਿਸਪੈਕਟ ਕਰਕੇ ਮੈਂ ਇਹ ਚੀਜ਼ ਨੂੰ ਚੱਕਿਆ, ਠੀਕ ਹੈ? ਤੇ ਉਸ ਬੰਦੇ ਨੂੰ ਇਹ ਪੇਸ਼ ਕਿਉਂ ਨਹੀਂ ਕਰ ਰਹੇ? ਉਹਦੇ ਨਾਲ ਮੇਰੀ ਕੀ ਸੀ?
ਡੀਜੇ ਦਾ ਨਾਮ ਸਟੇਟ ਬੈਨੀਪਾਲ ਨੇ ਇਹ ਪਛਾਣਨ ਤੋਂ ਇਨਕਾਰ ਕਿਉਂ ਕੀਤਾ? ਜਰਾ ਹੁਣ ਮੈਂ ਉਹਨੂੰ ਖਿੱਚਾਂ ਵਿੱਚ ਇਸ ਮਾਮਲੇ ਦੇ ਵਿੱਚ ਕਿ ਤੂੰ ਮੁੱਕਰਦਾ ਕਿਉਂ ਪਿਆ ਆ, ਤੂੰ ਮੇਰੇ ਖਿਲਾਫ ਉਲਟਾ। ਜੇ ਉਹਨੇ ਦਾਰੂ ਪੀਤੀ ਹੋਈ ਸੀ ਜੀ, ਉਹ ਤੁਹਾਡੇ ਬਿਆਨ ਨਹੀਂ ਲੱਗਦੇ। ਉਹ ਕਹਿੰਦਾ ਉਹ ਵੀਡੀਓ ਪਾਈ ਆ, ਉਹ ਵੀਡੀਓ ਆਹ ਕੀ ਗੱਲਾਂ ਹੋਈਆਂ? ਮੈਂ ਜਿਹੜੀ ਵੀਡੀਓ ਬੱਚੀਆਂ ਨਾਲ ਨੱਚਦੀ ਪਈ ਆ, ਉਹ ਵੀਡੀਓ ਉਸੇ ਦਿਨ ਦੀ ਆ, ਤੇ ਜਿਹੜੀ ਇਹਨਾਂ ਨੇ ਮੇਰੀ ਵਾਇਰਲ ਹੋਈ ਉਹ ਵੀ ਉਸੇ ਦਿਨ ਦੀ ਆ ਨਾ। ਤੇ ਦੂਜਾ ਇੱਕ ਬੰਦਾ ਉਹਨਾਂ ਦੇ ਨਾਲ ਹੀ ਜਿਹੜਾ ਆ ਉਹ ਕਹਿ ਰਿਹਾ ਵਾ ਕਿ ਬਈ ਉਹ ਵੀਡੀਓ, ਚਲ ਇਹ ਸਫਾਈਆਂ ਤਾਂ ਦਫਾ ਕਰੋ, ਮੁੱਦੇ ਤੇ ਗੱਲ ਤੇ ਆਉਂਦੇ ਆ। ਤੇ ਜਿਹਦੇ ਨਾਲ ਮੇਰਾ ਵਿਵਾਦ ਆ, ਉਹ ਆਹ ਮੁੰਡਾ ਆ
ਨੀਚੇ ਉੱਧਰ ਰੱਖੋ, ਉੱਧਰ ਰੱਖੋ। ਇਹ ਮੁੰਡਾ ਕੌਣ? ਇਹ ਜਿਹੜਾ ਉੱਥੇ ਜਿਹਨੇ ਗਲਾਸ ਮਾਰਿਆ
ਜਿਹਦੇ ਨਾਲ ਮੇਰੀ ਪ੍ਰੋਬਲਮ, ਜਿਹਦੇ ਨਾਲ ਮੈਨੂੰ ਇਹਦੇ ਨਾਲ ਮੈਨੂੰ ਪ੍ਰੋਬਲਮ,
ਗਲਾਸ ਇਹਨੇ ਮਾਰਿਆ ਸੀ।
ਇਹਨੇ ਗਲਾਸ ਮਾਰੇ ਸੀ।
ਇਹਨੇ ਮਾਰਿਆ ਸੀ
ਇੱਕ ਮਿੰਟ, ਉੱਥੇ ਰੱਖੋ, ਸਟਿਲ ਰੱਖੋ।
ਗਲਾਸ ਇਹਨੇ ਮਾਰੇ ਸੀ।
ਜੀ, ਮੇਰੇ ਇਹਨੇ ਗਲਾਸ ਮਾਰਿਆ ਸੀ।
ਇਹ ਫੜਿਆ ਗਿਆ ਵੀ ਫੜਿਆ ਗਿਆ ਜੀ?
ਫੜੇ ਗਏ ਕਿ ਨਹੀਂ ਫੜੇ ਗਏ ਇਹ ਮੈਨੂੰ ਨਹੀਂ ਪਤਾ ਨਾ, ਤੇ ਮੈਨੂੰ ਉਹ ਪੁਲਿਸ ਆਣ ਕੇ ਪਹਿਚਾਨ ਕਰਾਣ ਇਸ ਚੀਜ਼ ਦੀ। ਉਹ
ਜੇ ਲੜਕਾ ਮਾਫੀ ਮੰਗਦਾ, ਤੁਸੀਂ ਮਾਫ ਕਰਨ ਨੂੰ ਤਿਆਰ ਹੋ ਜੀ?
ਬਿਲਕੁਲ, ਜੇ ਲੜਕਾ ਆ ਕੇ ਮੀਡੀਆ ਦੇ ਸਾਹਮਣੇ ਜਿਵੇਂ ਮੇਰਾ ਜਲੂਸ ਨਿਕਲਿਆ ਉਸ ਤਰੀਕੇ ਨਾਲ, ਮੈਂ ਇਹ ਨਹੀਂ ਕਹਿੰਦੀ ਕਿ ਉਹ ਮੇਰੇ ਤੋਂ ਮਾਫੀ ਮੰਗ ਲੇ, ਇੱਕ ਵਾਰੀ ਆ ਕੇ ਕਬੂਲ ਲਵੇ ਕਿ ਹਾਂ ਮੈਂ ਗਲਾਸ ਮਾਰਿਆ ਸੀ ਜਾਂ ਕੁਛ ਕੀਤਾ ਸੀਗਾ, ਤੇ ਮੈਂ ਉਹਨੂੰ ਮਾਫ ਵੀ ਕਰ ਦੂੰਗੀ। ਇਹ ਕੋਈ ਰਿਸ਼ਵਤ ਵਾਲਾ ਜਾਂ ਕੁਛ ਵੀ ਮਾਮਲਾ, ਲੇਕਿਨ ਜੇ ਇਹ ਸਿੱਧੇ ਇਹਦੇ ਧੌਣ ਚ ਕਿੱਲਾ ਚੰਗੀ ਤਰੀਕੇ ਗੱਡਿਆ ਹੋਇਆ ਜੇ ਨਹੀਂ ਨਿਕਲ ਰਿਹਾ, ਤੇ ਫਿਰ ਉਹ ਮਾਮਲਾ ਤਾਂ ਕੋਰਟ ਤੱਕ ਗਿਆ ਹੀ ਹੋਇਆ ਆ। ਤੇ ਮੈਂ ਇਨਸਾਫ ਇਸ ਚੀਜ਼ ਦਾ ਅੱਜ ਵੀ ਇਹੀ ਕਹੂੰਗੀ।
ਠੀਕ, ਧੰਨਵਾਦ ਜੀ, ਓਕੇ ਮੈਮ।
ਠੀਕ ਹੈ।